ਇਦਾਂ ਹੀ ਟੌਰ ਕੱਢੇ ਰੱਖਣੀ ਹੁਣ, ਟਾਈ ਸ਼ਾਈ ਲਾ ਕੇ, ਐਨਕਾਂ ਉਣਕਾਂ ਲਾ ਕੇ, ਕੀ ਪਤਾ ਲਾਗੋਂ ਸਾਗੇ ਝਾਤੀ ਮਾਰ ਜਾਣ। ਜਿੱਦਾਂ ਭਾਬੀ ਕਹਿਣੀਆਂ ਕਿ ਰਿਸ਼ਤੇ ਵਾਲੇ ਆਉਣੇ ਆ, ਜੇ ਪੁੱਛਦੇ ਕਿਸੇ ਦੇ ਆ ਗਏ ਚਾਣਚੱਕ, ਤੇ ਜੇ ਮੈਂ ਟੌਰ ਨਾ ਕੱਢਿਆ ਹੋਇਆ ਤੇ ਫਿਰ ਭਾਵੇਂ ਜਵਾਬ ਦੇਣ। ਤੇ ਜਦੋਂ ਮੈਂ ਇਦਾਂ ਸਾਹਮਣੇ ਹੋਇਆ ਤਾਂ ਉਹਨਾਂ ਦੇ ਦਿਲ ਨੂੰ ਪਣੇ ਹੌਲ। ਨਾਲੇ ਹੁਣ ਕਿਹੜਾ ਜੱਟ ਨੂੰ ਕੰਮ ਆਂਦੇ ਕੋਈ।
ਹਾਂ ਨੀ ਤੇਰੇ ਰੱਖੇ ਜਾਣ ਸੋਹਣੀਆਂ।
ਹਾਏ ਹਾਏ ਮੈਂ ਮਰ ਜਾ।
ਇਹ ਕੀ ਬਣਿਆ ਨਖੱਤਾ?
ਹਾਏ ਹਾਏ ਨੀ ਇਹਨੂੰ ਤੇ ਕਿਤੇ ਕਮਲੇ ਨੂੰ ਆਂਦੇ ਹੁੰਦੇ ਆ ਵੱਟੀਆਂ ਸੇਵੀਆਂ ਲਿਪਿਆ ਚਾਅ ਕੀ, ਮੈਨੂੰ ਤੇ ਬੋਲੀ ਵੀ ਨਹੀਂ ਆਉਂਦੀ।
ਵੇਖ ਵੇਖ ਕਿੱਦਾਂ ਰਾਂਝਾ ਬਣ ਕੇ ਤੁਰਿਆ ਫਿਰਨ ਡਿਆ ਈ। ਨੀ ਆਹ ਟਾਈ ਵੇਖ ਕਿੱਦਾਂ ਪਾਈ ਇਹਨੇ।
ਹਾਏ ਵੇਖ ਤੂੰ ਨਹੀਂ ਮਰ ਜਾ, ਪੈਲ ਵੇਖ ਤੂੰ ਮੋਰਾਂ ਵਾਲੀ।
ਮੋ ਹਾਏ ਨੀ ਮੈਂ ਰੱਖੇ ਜਾਣ।
ਵੇਖ ਨੀ ਅੱਜ ਤੇ ਮੋਰ ਹੀ ਬਣਿਆ ਈ ਓ। ਇਹ ਸਾਉਣ ਮਹੀਨੇ ਦੀਆਂ ਪੈਲਾਂ ਲੱਗਾ ਪਾਉਣ ਲੱਗਦਾ।
ਨੀ ਵੇਖ ਲਾ ਉੱਤੋਂ ਬੁੱਢਾ ਹੋਇਆ ਈ ਓ।
ਭਾਬੀ ਕੀ ਹੋ ਗਿਆ, ਰੰਗ ਹੀ ਫਿੱਕੇ ਪੈ ਗਏ ਤੁਹਾਡੇ।
ਹਾਏ ਹਾਏ
ਲੈ ਫਿੱਕੇ ਕਾਹਤੋਂ ਪੈਣੇ ਹਾਂ, ਸਾਨੂੰ ਤੇ ਚਾਅ ਚੜ ਗਿਆ ਸਾਡਾ ਕਮਲਾ। ਉਹ ਭਾਜੀ ਵੇਖ ਕੇ
ਵੇਖ ਪੈਰਾਂ ਤੋਂ ਲੈ ਕੇ ਤੇ ਸਿਰ ਤੱਕ ਵੇਖ।
ਅੱਜ ਤੇ ਟੌਰ ਹੀ ਬੜਾ ਕੱਢਿਆ ਤੇ ਕੁੜੀ ਮੁ-
ਮੈਂ ਕਿਹਾ ਮੇਰੀਆਂ ਭਾਬੀਆਂ ਕਹਿੰਦੀਆਂ ਕਿ ਕੁੜੀ ਵਾਲੇ ਕਿਸੇ ਵੇਲੇ ਵੀ ਵੇਖਣਾ ਸਕਦੇ ਆ, ਤੇ ਮੈਂ
ਆਹੋ ਇਹ ਤੇ ਗੱਲ ਹੈ ਸਕਦੇ ਹਨਾ, ਪਰ ਇਹ ਵੀ ਅਮ,
ਨਾ ਮੇਰੀ ਗੱਲ ਸੁਣ, ਛੜੇ ਉਹ ਛੜੇ ਕਹਿਣਾ ਆ ਟਾਈ ਟੂਈ ਕਿੱਥੋਂ ਲਈ ਆ?
ਬੰਦਾ ਪੜ੍ਹਿਆ ਲਿਖਿਆ ਲੱਗੇ। ਭਾਬੀ ਟਾਈ ਆਪਣੇ ਮੈਂ ਯਾਰ ਕੋ ਮੰਗੀ ਆ, ਤੇ
ਤੇ ਪੈਂਟ ਕੋਟ ਨਹੀਂ ਪਾਇਆ ਨਾਲ?
ਪੈਂਟ ਕੋਟ ਦਾ ਟਾਈ ਹਰ ਕੋਈ ਲਾਉਂਦਾ ਵਾ।
ਆਵੇ ਲਾਚੇ ਨਾਲ ਕੁੜਤਾ ਤੇ ਕੁੜਤੇ ਨਾਲ ਟਾਈ, ਇਹ ਕਿੱਧਰ ਕਦੀ ਸੁਣਿਆ ਇਹੋ ਜਿਹੀਆਂ ਗੱਲਾਂ ਅਜੇ ਤੱਕ?
ਲੈ ਫਿਰ ਕੀ ਹੋ ਗਿਆ ਜੇ ਲਾ ਹੀ ਲਈ ਤੇ ਤੁਹਾਡੇ ਕੋਲ ਉਹ ਜਰਿਆ ਹੀ ਨਹੀਂ ਜਾਂਦਿਆ। ਮਹਾਂ ਤੇ ਕਿਤੇ ਸਾਡੇ ਭਾਜੀ ਨੇ ਹਨਾ ਭਾਜੀ ਵੇਖ ਕਿੰਨਾ ਸੋਹਣਾ ਭਾਜੀ
ਹਾਂ
ਲੈ
ਲੱਗਣ ਦਿਆ ਅੱਜ ਹਨਾ। ਭਾਈ ਤੂੰ ਟੈਨਸ਼ਨ ਨਾ ਲੈ ਪਰ।
ਕਿੱਦਣ ਆਉਣਾ ਵਾ?
ਨਾ ਕੀ ਗਾਹ ਹੋ ਡਈ ਐ ਕਰਨ?
ਹੈਂ ਨਹੀਂ ਮੈਂ ਉਦਾਂ ਹੀ ਕਹਿਣੀ ਭਾਜੀ, ਉਹ ਧੁੱਪ ਨਾਲ ਰੰਗ ਕਾਲਾ ਹੋ ਜਾਣਾ ਤੇ ਅੰਦਰ ਚਲੋ ਏਸੀ ਥੱਲੇ।
ਹਾਂ ਆ ਆਹੋ ਬਹਿਣਾ ਤਾਂ ਹਮੇਸ਼ਾ ਲਈ ਆ।
ਹਾਂ ਆ ਨਿੰਬੂ ਦੀਦੀ ਪਾਉਂਦੀ ਲਿਫਾਫੇ ਚ, ਉਹਨੇ ਆਪੇ ਹੀ ਪਾ ਲੈਣੇ ਆ। ਤੇ ਮੰਡੀ ਛੱਡ।
ਨੀ ਚੱਲ ਪਰਾਂ ਇੱਧਰ ਜਾਗਾ ਵੱਡੀ ਤੂੰ
ਨਹੀਂ ਨਿੰਬੂ ਕੱਲ ਉਹ ਮੇਰੀ ਤੇ
ਹਾਏ ਹਾਏ ਗੱਲ ਤੇ ਮੈਨੂੰ ਕਰ ਲੈਣ ਦੇ ਪਹਿਲਾਂ।
ਭਾਜੀ ਦੀ ਹੇਜਲੀ।
ਸੋਹਣਿਆ ਮੇਰੀ ਗੱਲ ਤੇ ਸੁਣ ਲਓ, ਆ ਨਿੰਬੂ ਘੱਲਣੇ ਕਿੱਥੇ ਆ?
ਇਹ ਮੰਡੀ ਮੰਡੀ ਮੰਡੀ।
ਹਾਏ ਹਾਏ ਭਾਜੀ
ਮੈਂ ਕਿਹਾ ਸਾਰੇ ਭੈਣਾਂ ਨੂੰ ਦੇ ਕੇ ਆਉਣੇ ਤੁਸੀਂ।
ਨਹੀਂ ਨਹੀਂ
ਨਹੀਂ ਨਹੀਂ
ਹੂੰ
ਭਾਜੀ, ਇੱਕ ਮੈਂ ਘਲਾਉਣਾ ਆਪਣੇ ਪੇਕਿਆਂ ਤੇ, ਤੇ ਇੱਕ ਮੈਂ ਆਪਣੀ ਭੈਣ ਨੀ ਜਿਹੜੀ ਛੋਟੀ ਮੇਰੀ
ਨਹੀਂ ਨਹੀਂ ਮੰਡੀ ਮੰਡੀ ਮੰਡੀ।
ਹੂੰ ਉਹਨੂੰ ਮੈਂ ਦੇ ਕੇ
ਉਹਦੇ ਭੇਜਣਾ ਜੇ ਲਿਫਾਫਾ।
ਨਹੀਂ ਮੰਡੀ ਨਾ।
ਆਉਣਾ, ਨਾਲੇ ਮੈਂ ਟੌਰ ਕੱਢਿਆ, ਨਾਲੇ ਉਹਨੂੰ ਮੈਂ ਕਹਿ ਦੂੰਗਾ ਨਾ ਕਿ ਕਿਹੜੀ ਕਮੀ ਰਹਿ ਗਈ।
ਚਲੋ ਫਿਰ ਦੇਵੋ ਜਾ ਕੇ, ਜਾ ਜਾ ਹੋਗਾ ਛੇਤੀ
ਹਾਏ ਹਾਏ ਨਹੀਂ ਭਾਈ ਮੰਡੀ ਘੱਲਣੇ ਆ, ਹੱਦ ਹੋ ਗਈ ਤੁਹਾਡੇ ਵਾਲੀ।
ਉਹ ਮੇਰੀ ਗੱਲ ਸੁਣ ਲਓ ਪਹਿਲਾਂ ਕੁੜੀ।
ਇੱਧਰ ਹਾਂ ਉੱਤੇ ਚੜੀ ਜਾਨੀ ਆ।
ਆਉਂਦਿਆਂ ਨੇ ਮ- ਅਮਰੂਦ ਤੋੜ ਕੇ ਰੱਖੇ ਹੋਣਗੇ। ਇਹਨਾਂ ਕੋ ਮਾਸਾ ਕਾਲਾ ਲੂਣ ਲੈਂਦੇ ਆ। ਇਹਨਾਂ ਕੋਲ ਹੋਣਾ ਇੱਧਰ ਕਾਲਾ ਲੂਣ। ਇਹਨਾਂ ਨੂੰ ਕਹਿੰਦੇ ਮਾਸਾ ਕਾਲਾ ਲੂਣ ਦੇ ਦਿਓ, ਮੈਂ ਅਮਰੂਦ ਖਾਣੇ ਆ ਕਾਲੇ ਲੂਣ ਦੇ ਨਾਲ।
ਤੇ ਇਹ ਆ ਵੀ ਪਲੇਟ ਦੇ ਵਿੱਚ ਚੀਰ ਕੇ ਰੱਖਾਂਗੇ ਨਾ ਗਾੜੀ। ਲੈ ਬਈ, ਨੈਣੀ ਨੂੰ ਆਖਾਂਗੇ, ਨੈਣੀ ਆ ਜਿਹੜੇ ਤੇਰੇ ਨਾਲ ਦੀ ਐ, ਇਹਨੂੰ ਕਹਿ ਖਾ ਲਾ ਜਿੰਨੇ ਖਾਣੇ ਰੱਜ ਕੇ। ਤੁਸੀਂ ਗਰੀਬਾਂ ਨੇ ਮੈਂ ਆਖਣਾ ਕਿੱਥੋਂ ਖਾ ਦੇਣੇ। ਲੈ ਇੱਥੇ ਪਿਆ ਸੀ ਉਦਣ ਬਾਲਟਾ, ਉਹ ਵੀ ਕਿਸੇ ਕੰਮ ਨਹੀਂ ਆਇਆ, ਉਹਨੇ ਵੀ ਸਾਥ ਨਹੀਂ ਦਿੱਤਾ ਮੇਰਾ। ਮੇਰੀਆਂ ਤੇ ਆਸਾਂ ਤੇ ਪਾਣੀ ਫਿਰੀ ਜਾਂਦਾ। ਤੇ ਉਹ ਗੱਲ, ਚੱਲ ਕੁੜੀਆਂ ਕੋ ਲੂਣ ਮੰਗਣਾ ਵੀ ਦੇ ਦੋ।
ਸੋਹਣੀਏ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਰਿਸ਼ਤਾ ਕਰਾਉਣਾ ਤੇ ਮੈਂ ਹੀ ਕਰਾਉਣਾ, ਭਾਵੇਂ ਜੋ ਮਰਜ਼ੀ ਕਰ ਲਾ ਤੂੰ।
ਹੈ
ਜਦੋਂ ਮੈਂ ਕਹਿ ਤਾ ਨਾ ਮੈਂ ਕਰਾਉਣਾ ਤੇ ਮੈਂ ਹੀ ਕਰਾਉਣਾ ਬਸ।
ਤੇਰੇ ਲੰਡੇ ਲੱਗਦੇ ਨੇ ਅਮਰੂਦ, ਇਹਨੂੰ ਕਿੱਥੇ ਰੱਖਾਂ ਹੁਣ ਮੈਂ?
ਚੰਗਾ ਦੱਸ ਪਹਿਲਾਂ ਮੈਂ ਪਾਈ ਆ, ਤੁਸੀਂ ਨਹੀਂ ਪਾਈ ਇਹਨੂੰ।
ਮੈਂ ਕਰਾਉਣਾ ਹੀ ਬਸ।
ਮੈਂ ਕਰਾਉਣਾ।
ਕਰਵਾ ਕੇ ਦੱਸੀ ਹੁਣ ਤੂੰ।
ਜਦੋਂ ਬਸ ਕਹਿਤਾ ਤੇ ਕਹਿਤਾ।
ਕਹਿਤਾ ਤੇ ਕਹਿਤਾ।
ਭਾਬੀ ਤੁਸੀਂ ਕੀ ਰੌਲਾ ਪਿਆ? ਧੁੱਪੇ ਮੈਂ ਰੰਗ ਕਾਲਾ ਹੋਣਾ, ਤੁਸੀਂ ਦੋਵੇਂ ਰਿਸ਼ਤਾ ਕਰਾ ਦਿਓ ਮੈਨੂੰ।
ਨਹੀਂ ਨਹੀਂ ਭਾਜੀ,
ਆਈ ਨਹੀਂ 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 ਨਹੀਂ, ਮੈਂ ਮੈਂ ਪਹਿਲਾਂ ਕਿਹਾ ਨਾ ਤੁਹਾਨੂੰ, ਬੜੀ
ਨਹੀਂ
ਮੈਂ ਤੇ ਭਾਬੀ
ਸੋਹਣੀ।
ਪਰਾਂ ਮਰ ਜਾ ਕੇ। ਭਾਜੀ ਮੇਰੀ ਗੱਲ ਸੁਣੋ, ਮੈਂ
ਭਾਬੀ ਮੇਰੀ ਗੱਲ ਤੇ ਸੁਣ ਲਓ, ਦੋਵੇਂ ਰਿਸ਼ਤਾ ਲੈ ਮੈਂ ਦੋਵੇਂ ਰੱਖ ਲੂੰਗਾ।
ਤੂੰ ਮਾਰ ਹਾਂ ਪਰੇ। ਹਾਏ ਹਾਏ, ਦੋਵੇਂ ਕਿੱਦਾਂ ਰੱਖ ਲੈਣਾ? ਹੱਦ ਹੋ ਗਈ ਤੁਹਾਡੇ ਵਾਲੀ। ਨਹੀਂ, ਬੜੀ ਸੋਹਣੀ ਕੁੜੀ, ਉੱਚੀ ਲੰਮੀ ਤੁਹਾਡੇ ਜਿੱਡੀ ਆ। ਇਹਨੂੰ ਦੱਸਿਆ ਕਾਹਤੋਂ ਬੁਲਾ ਨੂੰ?
ਆ ਤੇ ਮੈਂ
ਜਿੱਡੀ ਕਿ ਤੂੰ ਆਪ ਚਲਾਉਣੀ ਹੈ ਨਾ, ਕੁੜੀ ਵੀ ਓਡੀ ਕਿ ਚਲਾਉਣੀ ਜੀ ਲਿਆਉਣੀ ਆ।
ਕੀ ਹੋਇਆ, ਕੀ ਗੱਲ ਹੋ ਗਈ ਹੈ ਕੁੜੀਓ?
ਭਾਜੀ ਮੈਂ ਕਰਾਉਣਾ ਤੁਹਾਨੂੰ ਰਿਸ਼ਤਾ। ਲੱਲਾ
ਚਾ- ਚਾਚਾ
ਜਦੋਂ ਕਹਿਤਾ ਮੈਂ ਕਰਾਉਣਾ ਵਾ ਪਹਿਲਾਂ, ਮੈਂ ਪਹਿਲਾਂ
ਹਾਂ ਹਾਂ,
ਉਹ ਚਾਦਰ ਕੁੜਤਾ ਸਵਾਲਾ, ਤੇਰੇ ਭਤੀਜੇ ਦਾ ਵਿਆਹ ਹੀ ਹੁਣ।
ਦੱਸ ਪਾਈ ਨਾ।
ਅੱਛਾ,
ਵੇਖ ਲਾ, ਵੇਖ ਲਾ, ਕਹਿ ਤਾ ਨਾ ਉਹਨੇ।
ਹਾਂ, ਮੈਂ ਹੀ ਕਿਹਾ ਪਹਿਲਾਂ।
ਨੈਣੀ ਨਾ ਨੈਣੀ ਨਾ ਨੈਣੀ
ਉਹ ਕਿਹੜੀ ਨੈਣੀ?
ਅੱਛਾ
ਉਹ ਉਹ
ਨੈਣੀ ਨਾ ਨੈਣੀ ਨਾ ਹੋਣ ਲੱਗਾ ਵਿਆਹ।
ਉਹ ਜਾ ਚਾਚਾ, ਤੂੰ ਕਿਹੜੀ ਨਿਆਣੀ ਨੂੰ ਗਾੜੀ ਵਿੱਚ ਲਿਆਂਦਾ ਈ?
ਆਹੋ,
ਉਹ ਕੁੜੀ ਇੰਨੀ ਸੋਹਣੀ ਆ, ਨਿਆਣਾ ਨੂੰ ਨਾ ਬਾਲਟੇ ਨੂੰ ਥੱਲੇ ਲਾਉਣ ਵਾਲੀ ਲਿਆਉਣੀ ਆਈ ਆਪਣੇ ਘਰ 'ਚ।
ਤੇ ਨੈਣੀ
ਇੰਨੀ ਸੋਹਣੀ ਰੱਬ ਨੇ ਕਿਤੇ ਕੋਠੀ ਪਾ ਕੇ ਦਿੱਤੀ ਸਾਡੀ।
ਮਹਾਂ ਤੇ ਮੇਰੇ ਭਾਬੀਆਂ ਦਿਆਲ ਹੋਈਆਂ ਵਾ।
ਆਹੋ।
ਤੇ ਉਦੋਂ ਦਾ ਕਿਉਂ ਨਾ ਕਰਾਤਾ ਇਹਨਾਂ ਨੇ? ਉਦੋਂ ਦਾ ਕਿਉਂ ਨਾ ਕਰਾਤਾ ਵਾ?
ਮੇਰੀ ਮੇਰੀ ਗੱਲ ਸੁਣੋ ਚਾਚਾ ਜੀ, ਕੁੜੀ ਸਾਨੂੰ ਹੁਣ ਲੱਭੀ ਆ ਤੇ ਅਸੀਂ ਰਿਸ਼ਤਾ ਵੀ ਹੁਣ ਹੀ ਕਰਾਉਣਾ ਵਾ।
ਉਹ ਚਾਚਾ ਹੋ
ਹੁਣ ਕੀ ਗੱਲ, ਹੁਣ ਲੜਦੇ ਆ ਤੁਸੀਂ ਕਿਹੜੀ ਗੱਲੋਂ ਆ?
ਚਾਚਾ ਜੀ, ਚਾਚਾ ਜੀ, ਤੁਸੀਂ ਆਪਣੀ ਵੇਖੋ,
ਚਾਚਾ ਮੈਨੂੰ ਵਿਆਹ ਦਾ
ਹਾਂ
ਠੀਕ ਆ? ਸਾਡੇ ਤੇ ਏਦਾਂ
ਮਤਲਬ ਆ, ਵਿਆਹ ਮੈਂ ਵਿਆਹ ਜਿੱਥੇ ਮਰਜ਼ੀ ਮੇਰਾ ਕਰ ਦੇਣਾ, ਸਿੱਧੀ ਗੱਲ ਹੀ।
ਬਸ।
ਤੇ ਹੁਣ ਕਹਿੰਦੀ ਆ ਕੀ ਆ ਇਹ?
ਅਸੀਂ ਜੋ ਮਰਜ਼ੀ ਕਹੀਏ, ਤੁਸੀਂ ਆਪਣੇ ਵੱਲ ਵੇਖੋ ਤੇ ਆਪਣੇ ਹਿੱਸੇ ਦੇ ਕਰੋ।
ਹੁਣ ਕਹਿੰਦੀ ਉਹ ਕਹਿੰਦੀ ਵੱਡੀ ਕਹਿੰਦੀ ਮੈਂ ਕਰਾਉਣਾ ਤੇ ਨਿੱਕੀ ਕਹਿੰਦੀ ਮੈਂ ਕਰਾਉਣਾ।
ਉਹ ਇਹਦੇ ਵਿੱਚ ਲੜਾਈ ਵਾਲੀ ਕਿਹੜੀ ਗੱਲ ਵਾ? ਇੱਕ ਜਣੀ ਇਹਨੂੰ ਕਰਾ ਦੋ, ਇੱਕ ਜਣੀ ਮੈਨੂੰ ਕਰਾ ਦੋ।
ਹੱਦ ਹੋ ਗਈ ਚਾਚਾ, ਕਬਰਾਂ 'ਚ ਤੇਰੀਆਂ ਲੱਤਾਂ, ਵਿਆਹ ਭਾਲਣਿਆ ਹੈ ਉਮਰੇ।
ਹੁਣ ਤੇਰਾ ਇਕੱਠ ਹੀ ਕਰਨਾ ਵਾ।
ਚਾ ਨਹੀਂ ਬਲੱਛਣੀਆਂ ਬਲੱਛਣੀਆਂ, ਕਿਤੇ ਮੇਰੇ ਵੀ ਬਾਲਟੇ ਨੂੰ ਕਿਤੇ ਥੱਲਾ ਲੱਗ ਲੈਣ ਦੋ।
ਆਉਣੀ ਵਾਲੀਆਂ ਹੋਣੀਆਂ ਬਾਲਟਾਂ ਥੱਲੇ ਲਾਉਣ ਵਾਲੀ, ਜਾ ਕੇ ਚਾਚਾ ਲਵਾ ਏਦਾਂ ਹੋਣ ਦੇ।
ਤੂੰ ਲੈ ਆ, ਲੈ ਆ।
ਲੈ
ਹਾਂ, ਜੇ ਹੋਣ ਹੀ ਲੱਗਾ।
ਚਾਚਾ ਤੇਰਾ ਸਾ ਲਵ ਚੱਲਦਾ ਨਾ ਭੂਆ ਨਾ ਤੂੰ ਉਹ ਨਾ ਕਰਾ।
ਆਹੋ,
ਆਹੋ,
ਕਿਹੜੀ ਭੂਆ, ਕਿਹੜੀਆਂ ਗੱਲਾਂ, ਕਿੱਧਰ ਰਿਹਾ ਤੂੰ?
ਚੱਲ ਤੂੰ
ਉਹ ਗੱਲ ਤੂੰ ਨੇ ਟਾਈ ਸ਼ਾਈ ਬੜੀ ਲਾਈ ਆ ਓਏ।
ਤੇ ਹੋਰ ਦੱਸ ਲੈ, ਵਿਆਹ ਵਾ ਕਿ ਉਹਦਾ ਹੁਣ ਮੰਗਾ ਵੇਖੋ ਖੜੀ।
ਤੇ ਮੈਨੂੰ ਮੈਨੂੰ ਮੇਰੀ ਭਾਬੀ ਨੇ ਰੱਖਿਆ ਬੜੇ ਲਾੜਨਾ ਵਾ ਤੇ
ਚੱਲ ਭਾਜੀ ਤੂੰ ਅੰਦਰ ਚੱਲ, ਚੱਲ
ਅੱਛਾ,
ਹਾਏ ਹਾਏ, ਨਹੀਂ ਚੱਲ ਪਰਾਂ, ਤੂੰ ਵਿੱਚ ਵਿੱਚ ਹੀ ਵੜੀ ਰਹਿਨੀ ਜਦੋਂ ਵੇਖੋ।
ਭਾਜੀ ਅੰਦਰ ਚੱਲ। ਭੈਣਾ ਦੱਸ ਪਹਿਲਾਂ ਮੈਂ ਪਾਈ ਆ, ਤੂੰ
ਵੇਖੀ ਇਸ ਜੱਟ।
ਨਾ ਮੇਰੀ ਗੱਲ ਸੁਣ, ਜਿੰਨੇ ਦੱਸ
ਵਿੱਚ।
ਉਹ ਗੱਲ ਤਾਂ ਸੁਣ ਲੋ, ਗੱਲ ਤੇ ਮੈਨੂੰ ਗੱਲ।
ਪਾਈ ਹੋਵੇ।
ਚਾਚਾ ਏਸੀ ਥੱਲੇ ਬਹਿਣਾ ਹੀ ਆ ਤੇ ਵੰਨ ਸਵੰਨੀ ਰੋਟੀ ਆਉਣੀ ਹੁਣ ਭਾਬੀ ਨੇ ਲੈ ਕੇ ਆਉਣੀ ਮੇਰਾ ਸੀ।
ਚਲੋ ਭਾਜੀ ਅੰਦਰ ਚਲੋ, ਤੁਹਾਨੂੰ ਮੈਂ ਦਿੰਨੀ ਆ।
ਉਹ ਚੰਗਾ ਵਾ, ਉਹ ਤੇਰੇ ਦੇ ਭਾਗ ਜਾਗ ਪਏ, ਉਹ ਮੇਰੇ ਨਸੀਬ ਤੇ ਫੁੱਟ ਗਏ ਓਏ ਮੇਰੇ।
ਚਲੋ ਭਾਜੀ ਅੰਦਰ ਚੱਲ।
ਇਹ ਤੇ ਖੱਤੀ ਜਦੋਂ ਵੇਖੋ ਇੱਦੇ ਉੱਤੇ ਚੜੀ ਰਹਿੰਦੀ।
ਉਹ ਮੰਨਿਆ ਹਟਾਉਂਦਾ ਨਹੀਂ, ਹਟਾ ਇਹਨਾਂ ਨੂੰ।
ਹੋਏ ਹੋਏ।
ਇਹ ਤੈਨੂੰ ਹੁਣ ਵਾ ਤੈਨੂੰ ਚੱਜ ਨਾ ਤੈਨੂੰ
ਭਰਾ ਮੇਰਾ ਰੰਗ ਕਾਲਾ ਹੋਣ ਡਿਆ ਆਪੇ ਢਾਲਾ।
ਉਹ ਬਸ ਕਰੋ, ਹਟ ਜਾਓ, ਕੀ ਹੋ ਗਿਆ ਤੁਹਾਨੂੰ?
ਹੈਂ? ਤੂੰ ਚੱਲਣ ਵੱਡੀ ਆਈ ਤੂੰ
ਮਰੋ ਲੜ ਲੜ ਕੇ, ਮੈਂ ਚੱਲਿਆ, ਲੜਦੇ ਰਹੋ, ਮਰੋ,
ਕਿਤੇ ਵਿਆਹ ਜੇ ਬੇੜਾ ਤੇਰਾ ਕਿਤੇ, ਇਹਨੇ ਮੈਨੂੰ ਸਤਾ ਦਿੱਤਾ ਕਿਤੇ।
ਸਿਰ ਪਾੜੋ ਇੱਕ ਦੂਜੇ ਦੇ।
ਰਿਸ਼ਤਾ ਕਰਾਉਂਦੀ ਫਿਰਦੀ ਕਿੱਡੀ, ਤੈਨੂੰ ਕਰਾਉਣ ਦੇਵਾਂ ਰਿਸ਼ਤਾ? ਰਿ- ਰਿਸ਼ਤਾ ਮੈਂ ਹੀ ਕਰਾਉਣਾ ਈ, ਜੋ ਮਰਜ਼ੀ ਕਰ ਲੈ।
ਕਰਾਉਣਾ ਮੈਂ ਕਰਾਉਣਾ ਹੀ, ਜਾ ਜੋ ਮਰਜ਼ੀ ਕਰ ਲੈ, ਜ਼ਮੀਨ ਮੇਰੇ ਹੱਥ ਹੀ ਆਊਗੀ।
ਜ਼ਮੀਨ ਤਾਂ ਮੈਂ ਹੀ ਸਾਂਭਣੀ ਓ।
ਹਾਏ ਨੀ, ਇੰਨਾ ਜ਼ੋਰ ਸੰਡੀ ਚ ਕਿਤੇ, ਹਾਏ ਹਾਏ ਕਿਤੇ ਤੈਨੂੰ ਦੱਸ ਨਾ ਲਵਾਂ ਤੈਨੂੰ ਪਹਿਲਾਂ।
ਪਾੜੋ ਪਾੜੋ ਸਿਰ, ਪਾੜੋ ਸਿਰ ਇੱਕ ਦੂਜੀ ਦੇ,
ਮੈਂ ਤੈਨੂੰ ਸੁੱਟ ਦੇਣਾ ਈ ਸੋਨੀਆ ਥੱਲੇ ਹੁਣ। ਅੱਕੀ ਬੜੀ ਓ ਤੇਰੇ ਹੱਥੋਂ ਮੈਂ।
ਚੱਲ ਜਾ, ਛੱਡ ਛੱਡ
ਹਟਿਓ
ਚੱਲ ਭੱਜ,
ਜਾ ਛੱਡ।
ਨਾ ਹੁਣ
ਨਿਕਲ ਜਾ ਇੱਥੋਂ। ਜਦੋਂ ਵੇਖੋ ਉੱਤੇ ਚੜੀ ਰਹਿੰਦੀ ਬਸ।
ਇੰਨਾ ਜ਼ੋਰ ਕਿਤੇ ਜਾ
ਜ਼ੋਰ ਤੇ ਮੈਂ ਦੇਸੀ ਘਿਓ ਖਵਾਲਦੀ ਰਹੀ ਨਾ ਜੋ ਜਦੋਂ ਮੈਂ ਕਰਦੀ ਆ ਨਾ ਤੇ ਤਨਖਾਹ ਤੇਰੇ ਵਾਸਤੇ ਹੀ ਨਹੀਂ ਹੁੰਦੀ।
ਖਾਂਦੀ ਰਹੀ ਇਹਨੇ ਚੋਰੀ ਚੋਰੀ, ਬਥੇਰੀ ਤਨਖਾਹ ਆਉਂਦੀ ਆ।
ਅੱਛਾ, ਬਾਹਰ ਵਿਚਾਰਾ ਮਰਦਾ ਵਾ
ਖਾ ਫਿਰ ਚੋਰੀ ਚੋਰੀ, ਤਾਂਹੀਓ ਇਹਨੇ ਫਿੱਟੀਆਂ।
ਤੇ ਤੂੰ ਵੀ ਫਿੱਟ ਜਾ। ਡੰਗਰਾਂ ਵੱਲ ਤੂੰ ਨਹੀਂ ਜਾਣਾ, ਗੋਹੇ ਨੂੰ ਹੱਥ ਤੂੰ ਨਹੀਂ ਲਾਉਣਾ, ਤੇ ਦੇਸੀ ਘਿਓ ਮੈਂ ਹੀ ਖਾਣਾ, ਹੋਰ ਤੈਨੂੰ ਤਾਂ ਨਹੀਂ ਦੇਣਾ ਮੈਂ ਖਾਣ ਨੂੰ।
ਮੇਰੇ ਆਉਂਦਿਆਂ ਤੱਕ ਹਟਿਓ ਨਾ।
ਪਤਾ ਲੱਗਾ ਹੀ ਨਹੀਂ ਅੱਜ। ਹੁਣ ਤੈਨੂੰ ਜੋਤੀ ਦੇ ਹੱਥ ਨਹੀਂ ਲੱਗੇ, ਅੱਜ ਲੱਗੇ ਤੈਨੂੰ ਜੋਤੀ ਦੇ ਹੱਥ ਚੰਗੀ ਤਰ੍ਹਾਂ। ਹੁਣ ਤਾਂ ਕਰਵਾ ਕੇ ਦੱਸੀ ਰਿਸ਼ਤਾ। ਰਿਸ਼ਤੇ ਨੂੰ ਲੱਗੀ ਜ਼ਮੀਨਾਂ ਤੇ ਅੱਖ ਰੱਖਦੀ ਫਿਰਦੀ ਕਿੱਡੀ। ਤੈਨੂੰ ਰਿਸ਼ਤਾ ਕਰਵਾਉਣੀ ਆ।
ਹਾਂ ਹਾਂ, ਹੁਣ ਬਣੀ ਉਹ ਗੱਲ। ਮਾਰੋ ਇੱਕ ਦੂਜੀ ਦੇ ਏਦਾਂ ਹੀ ਕਰਦੀਆਂ ਕੀ ਆ, ਰਿਸ਼ਤੇ ਕਰਾਉਂਦੀਆਂ ਉਹਨੂੰ ਓਦਾਂ ਵਿਚਾਰੇ ਨੂੰ ਲਾਰਾ ਲਾਈ ਜਾਂਦੀਆਂ ਵੀ ਉਹ ਸਾਡਾ ਕੰਮ ਕਰੂਗਾ। ਬੱਲੇ ਓਏ, ਇਹੋ ਚਲਾਕੀਆਂ ਤੇ ਤੁਹਾਡਾ ਸਹੁਰਾ ਕਰਦਾ ਰਿਹਾ ਮੇਰੇ ਨਾਲ, ਤੇ ਮੈਂ ਕੋਈ ਗੱਲ ਨਹੀਂ ਕੀਤੀ। ਆਂਦੀ ਆਖੇ ਤੇਰੀਆਂ ਤੇ ਕਬਰਾਂ 'ਚ ਲੱਤਾਂ। ਦੱਸ ਇਹਨਾਂ ਨੂੰ ਬੰਦਾ ਪੁੱਛੇ ਕੀ ਗੱਲ, ਅਸੀਂ ਅਸੀਂ ਬੰਦੇ ਨਹੀਂ ਕਿ ਸਾਡਾ ਹੋ ਨਹੀਂ ਸਕਦਾ? ਗੱਲਾਂ ਮਾਰਦੀਆਂ ਫਿਰਦੀਆਂ। ਹਾਂ। ਇਹਦੇ ਵਿੱਚ ਕੀ ਕਰਨ ਨੂੰ ਪਾਉਣ ਡਿਆ? ਇਹਨੂੰ ਹੀ ਲੈ ਜਾਣਾ ਚੁੱਕ ਕੇ, ਇਹਨਾਂ ਨੇ ਕਿਹੜਾ ਮੰਨੇ ਦੇ ਗੁਣੇ ਕੱਢਣੇ ਆ। ਆਹ। ਜੇ ਆਖਣਗੀਆਂ ਵੇਖ ਲੈਣਗੀਆਂ ਤੇ ਮੈਂ ਇਹ ਗੱਲ ਕਹਿਣੀ ਆ ਵੀ ਮੈਂ ਇਹਦੇ ਵਿੱਚ ਅਮਰੂਦ ਪਾਏ ਸੀ ਤੇ ਮੈਂ ਅਮਰੂਦ ਹੈ ਨਹੀਂ ਲਿਫਾਫਾ ਕੋਈ, ਤੇ ਮੈਨੂੰ ਇਹੋ ਲੱਭ ਗਈ, ਮੈਂ ਇਦਾਂ ਲੈ ਗਿਆ। ਨਾ ਉਹ ਕਰੇ ਵਟਾ ਲਾਂਗੇ।
ਹਾਏ ਹਾਏ, ਕਿਤੇ ਨਖੱਤੀ ਨੇ ਮੋਰ ਹੀ ਭੰਨਤੇ ਕੁੱਟ ਕੁੱਟ ਕੇ। ਉਹ ਜਿਹਾ ਕਿ ਮੇਰਾ ਬੰਦਾ ਲਾਗੋਂ ਵੇਖ ਕੇ ਤਮਾਸ਼ਾ ਚਲ ਗਿਆ। ਇਹਨੂੰ ਵਾਲਾਂ ਦੇ ਅੱਜ ਨਿੰਬੂ ਵੇਚ ਕੇ ਇਹਦਾ ਰਸ ਨਾ ਕੱਢਿਆ ਅੱਜ ਤੇ ਤਾਂ ਕਹੀ। ਹਾਏ ਹਾਏ, ਐਡੀ ਜ਼ੋਰ ਜ਼ੋਰ ਦੀ ਮਾਰੀਆਂ ਨਾ ਇਹਨੇ, ਮੈਂ ਹੀ ਛੱਡ ਆਈ ਸੀ। ਮੈਂ ਕਿਹਾ ਐਵੇਂ ਥਾਂਕਟਾ ਵਾਜੂਗੀ ਹੋਰ ਮੁੜ ਕੇ ਬਾਹਰੋਂ ਸ਼ਿਕਾਇਤਾਂ ਆਉਂਦੀਆਂ ਫਿਰਨਗੀਆਂ। ਹਾਏ, ਮੋਰ ਹੀ ਭੰਨਤੇ ਇਹਨੇ, ਐਡਾ ਕਿਤੇ ਸੰਢੀ ਚ ਕਿਤੇ ਜ਼ੋਰ ਹੀ ਕਿਤੇ। ਹਾਏ ਹਾਏ ਰੱਬਾ, ਮੈਂ ਤੇ ਐਵੇਂ ਬੁਲਾ ਲੱਗ ਕੇ ਚਲ ਗਈ। ਤਾਂ ਮੈਨੂੰ ਕੀ ਪਤਾ ਹੈ ਧੁੱਪੇ ਮਰਦੀ ਰਹਿੰਦੀ ਆਪੇ। ਛੜੇ ਦਾ ਤੇ ਭਾਵੇਂ ਹੋਵੇ ਨਾ ਤੇ ਹੋਵੇ, ਤੇ ਜਿਹੜੇ ਵਿਆਹੇ ਉਹ ਭਾਵੇਂ ਰੰਡੇ ਕਰ ਛੱਡਦੀ।
ਹਾਏ ਹਾਏ, ਸੱਚੀ ਮੇਰੇ ਨਾ ਜ਼ੋਰ ਹੀ ਹੋ ਗਿਆ ਗੋਟਾਂ ਦਾ। ਹੱਡੀਆਂ ਦੀ ਮੁੱਠ ਮੇਰੇ ਵਾਸਤੇ ਰੱਖੀ। ਇੱਕ ਗੱਲ ਹੈਗੀ ਏ ਜੋਤੀ, ਅੱਜ ਨਾ ਬੜਾ ਮਜ਼ਾ ਆਇਆ ਇਹਨੂੰ ਕੁੱਟ ਕੇ। ਖਾਰ ਤੇ ਮੈਂ ਬੜੇ ਚਿਰਾਂ ਦੀ ਇਹਦੇ ਨਾਲ ਖਾਣ ਡਈ ਸੀ, ਅੱਜ ਹੱਥ ਆਈ ਐ, ਨਹੀਂ ਤੇ ਥੋੜੀ ਕਿਤੇ ਹੱਥ ਹੀ ਨਹੀਂ ਆਉਂਦੀ ਕਿਤੇ, ਨਾ ਘਰ ਦੀ ਤੇ ਨਾ ਬਾਹਰ ਦੀ। ਸਾਰੀਆਂ ਬਾਹਾਂ ਲੈ ਲਈਆਂ ਹੋਣੀ ਨੇ ਮੇਰੀਆਂ ਕਲੱਛਣੀ ਕੇ ਥਾਂ ਦੀ ਕਿਤੇ ਮੇਰੇ ਕਰਮਾਂ 'ਚ ਰੱਖੀ ਸੀ ਨਹਿ ਸ਼ੰਤਰੀ।
ਭਲੀ ਮਾਨਸ ਵੀ ਦਰਾਣੀ ਕਿਸੇ ਕਿਸੇ ਨੂੰ ਮਿਲਦੀ ਆ, ਇੱਕ ਮੇਰੇ ਪੱਲੇ ਪੈ ਗਈ ਚਵਲ ਜਠਾਣੀ।
ਨਹੀਂ ਆਵਾਂ ਹੁਣ ਮੈਂ ਦੱਸਾਂ ਤੈਨੂੰ?
ਨਹੀਂ, ਮੈਂ ਪਾਣੀ ਪੀ ਲੱਗੀ ਆ।
ਵੇਖ ਲੈ ਜੇ ਬਾਕੀ ਹੈਗੀ ਕਸਰ ਤੇ।
ਮੈਂ ਨਹੀਂ ਕਿਹਾ, ਮੈਂ ਨਹੀਂ ਕੁਛ ਕਿਹਾ।
ਤੂੰ ਭਲਾ ਕੁਛ ਕਿਹਾ ਕਿ ਨਹੀਂ ਕਿਹਾ? ਮੈਂ ਨਹੀਂ ਕੁਛ ਕਿਹਾ।
ਮੈਂ ਵੀਡੀਓ ਦੀ ਗੱਲ ਵੀਡੀਓ ਦੀ ਗੱਲ ਕਰਨੀ ਸੀ, ਮੈਂ ਵੀਡੀਓ ਵੇਖੀ, ਉਹ ਕਿਹਾ ਸੀ।
ਭੁੱਲੀ ਆ ਮੈਂ ਤੇਰੀਆਂ ਵੀਡੀਓ ਨੂੰ, ਜਿਹੜੇ ਤੇ ਵੀਡੀਓ ਵੇਖਨੀ ਆ। ਜੇ ਵੀਡੀਓ ਤੇ ਗੱਲ ਕਰਦੀ ਨਾ ਤੇ ਮੇਰੇ ਮੁੰਡੇ ਹੈ ਨਹੀਂ ਘਰ, ਤੇਰੀ ਵੀਡੀਓ ਬਣਾ ਕੇ ਨਾ ਤੇ ਬਾਹਰ ਪਾਉਣੀ ਸੀ ਤੇਰੇ ਜੇਠ ਨੂੰ, ਫੇਰ ਤੈਨੂੰ ਪਤਾ ਲੱਗਣਾ ਸੀ।
ਉਹ ਜਾਣ ਹੀ ਪੈਣਾ, ਕਿੱਥੇ ਮੱਥੇ ਲੱਗਦੀ ਏ।
ਕਿੱਡੀ ਵੀਡੀਓ ਤੇ ਗੱਲ ਕਰਦੀ ਫਿਰਦੀ ਆ। ਵੇਖ ਲੈ ਜੇ ਕਸਰ ਬਾਕੀ ਤੇ ਆ ਜਾ ਫੇਰ।
ਜਾ ਬਹਿ ਜਾ, ਮੈਂ ਹੀ ਤੈਨੂੰ ਛੱਡਤਾ, ਨਹੀਂ ਤੇ ਮੈਂ ਤੈਨੂੰ ਇਹ ਹੋਰ ਪਤਲਾਉਣਾ ਸੀ ਤੈਨੂੰ ਮੈਂ।
ਵੱਡੀ ਆਈ ਜਿਹੜੀ ਕਦੀ ਸੀ ਲੈਂਦੇ ਕਦੀ ਕੁਛ ਲਾ ਲਾ ਕੇ ਗੱਲਾਂ ਹੀ ਕਰਦੀ ਰਹਿੰਦੀ ਜਦੋਂ ਵੇਖੋ।
ਤਰਸ ਖਾ ਲਿਆ, ਤਰਸ ਖਾ ਲਿਆ ਤੇ ਤੇ ਚਲ ਜਾ ਅੰਦਰ, ਚਲ ਜਾ, ਚਲ ਜਾ ਅੰਦਰ। ਹੁਣ ਗਈ ਕਿ ਨਹੀਂ ਮੁੜ ਕੇ? ਤਰਸ ਖਾ ਲਿਆ ਤੇਰਾ ਮੈਂ, ਐਵੇਂ ਮੁੜ ਕੇ ਰੋਂਦੀ ਫਿਰੇਂਗੀ ਕੱਲੀ ਅੰਦਰ ਵੜ ਕੇ ਤੇ ਮਲਮ ਲਾਉਣ ਨੂੰ ਵੀ ਕੋਈ ਹੈ ਨਹੀਂ। ਉਹ ਗੱਲਾਂ ਮੂੰਹ ਸਵਾਰ ਸਰ ਕਰਦੀ ਮੀਣੀ ਜੀ ਕਿਤੇ। ਬਚ ਗਈ ਅੱਜ ਮੇਰੇ ਤੋਂ।
ਚੱਲ ਆਹ ਦੇ ਲੰਮੇ ਲੰਮੇ ਪੀਸ ਕੱਟ ਲਏ ਆ, ਪਤਾ ਨਹੀਂ ਹੁਣ ਉਹਨੂੰ ਗੋਲ ਪੀਸ ਪਸੰਦ ਹੋਣਗੇ ਕਿ ਲੰਮੇ ਹੋਣਗੇ। ਚੱਲ ਕੋਈ ਲੰਮੇ ਕੱਟ ਲਏ, ਕੋਈ ਗੋਲ ਕੱਟ ਲੈਣਾ। ਚੱਲ ਜਿਹੜੇ ਵੀ ਪੀਸ ਨੇ ਖਾਣੇ ਹੋਣਗੇ ਖਾ ਲੂਗੀ। ਇਹ ਆ ਵੀ ਜਿੰਨੇ ਕੁ ਧੋ ਕੇ ਕੱਟਣੇ ਕੱਟ ਲੈਨੇ, ਜੇ ਹੋਰ ਉਹਨੂੰ ਆਖਣਾ ਵੀ ਹੋਰ ਧੋ ਲਾ, ਜੇ ਖਾਣੇ ਆ ਤੇ ਨਾਲ ਲੈ ਜਾ। ਆਉਣਗੀਆਂ ਤੇ ਲੈ ਜਾਣਗੀਆਂ। ਅਜੇ ਕਿਤੇ ਦਿਖਾਈ ਨਹੀਂ ਦੇਣ ਡਈਆਂ, ਅੱਜ ਟਾਈਮ ਹੋਇਆ ਹੀ ਆ ਉਹਨਾਂ ਦਾ, ਐਸੇ ਟਾਈਮ ਨਾਲ ਆਉਂਦੀਆਂ ਨਾ ਲੰਘਦੀਆਂ ਨੂੰ। ਆਹ ਨਿੰਬੂ ਇੱਕ ਪਾ ਦਾਂਗੇ ਵਿੱਚ, ਨਿਚੋੜ ਲਾਂਗੇ। ਚੱਲ ਆਪੇ ਪਾ ਲੂਗੀ ਜਿੰਨੇ ਪਾਉਣੇ ਉਹਨੇ, ਆਪਾਂ ਨੇ ਕੱਟ ਕੇ ਰੱਖੀ ਉਹਲੀ।
सरदार तो बैठा है, लगता कोई काम कर रहा। चल मैं इधर से रास्ता तो है, इधर से ही जाती हूँ। नैनी को तो तबीयत ठीक नहीं है, नैनी बेचारी पता नहीं कुछ खाया कि नहीं। संदली भी बहुत भैड़ी है, पता नहीं कुछ खाने को दिया कि नहीं। पर जे मैं सरदार दे घर जावां तो कुछ देगा ही ना पैसा धेला। उसको बोलूंगी कि नैनी नहीं आई अज, उसकी तबीयत सही नहीं है। ते ਜਾਂਦੀ ਜਾਂਦੀ ਫੇਰਾ ਲਾ ਹੀ ਜਾਨੀ ਆ, ਕੋਈ ਗੱਲ ਨਹੀਂ ਆ।
बैठा तो है ना, देखा नहीं है उन्हें मेरे को। हाय, कुछ खा रहा है, पता नहीं क्या खा रहा है।
ਆਈਆਂ ਨਹੀਂ ਅਜੇ ਕੋਈ। ਮੈਂ ਤਾਂ ਅਮਰੂਦ ਵੀ ਕੱਟ ਕੇ ਬਹਿ ਗਿਆ।
ਸਤਿ ਸ੍ਰੀ ਅਕਾਲ ਸਰਦਾਰਾ।
ਲੈ, ਮੈਂ ਇਧਰੋਂ ਡੀਕਣ ਡਿਆ, ਇਧਰ ਮੂੰਹ ਚੁੱਕਿਆ, ਚੰਨ ਇਧਰੋਂ ਚੜ ਆਇਆ।
नहीं नहीं, आज इधर से जो घर है ना, उधर से गई थी।
ਅੱਛਾ।
हाँ, तो सरदारा है कोई आ ਬੱਠਲ वगैरह या कोई कढ़ाई?
ਤੇ ਬੱਠਲ ਤੇ ਤੁਸੀਂ ਛੱਡ ਕੇ, ਕੜਾਈ ਹੈਗੀ ਆ, ਆ ਜਾ ਆ ਜਾ ਆ ਜਾ, ਕੜਾਈ ਹੈਗੀ ਆ।
ਹੈਗੀ ਆ?
ਹਾਂ, ਤੇ ਨੈਣੀ ਨੈਣੀ ਕਿੱਥੇ ਆ?
ओ सरदारा, ਨੈਣੀ ਦੀ ਨਾ कुछ तबीयत सही नहीं है, ठीक नहीं सी नैनी।
ਕੀ ਹੋਇਆ ਨੈਣੀ ਨੂੰ?
उसको बुखार था।
ਤੇ ਦਵਾਈ ਨਹੀਂ ਲਈ?
दवाई कोई पैसा नहीं तो दवाई।
ਪੈਸੇ ਨਹੀਂ ਗੇ? ਪੈਸੇ ਮੈਂ ਨਹੀਂ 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 ਉਹ ਕੋਈ ਬਾਤ ਨਹੀਂ, ਆ ਲੈ ਆ ਲੈ ਆ ਆ ਲੈ ਆ ਆ ਫੜੋ, ਆ ਫੜ।
रहने दो, रहने दो सरदार जी, कोई बात नहीं है, कोई बात नहीं।
ਸਵੇਰ ਦਾ ਕੋਈ ਖਾਦਾ ਨਹੀਂ ਹੋਣਾ। ਆ ਲੂਣ ਪਾ ਲਾ ਜਿੰਨਾ ਪਾਉਣਾ।
नहीं सरदार जी, मैं नहीं खाना कुछ भी।
ਕੋਈ ਨਹੀਂ, ਫੜ ਫੜ, ਆ ਲੈ ਲੋ ਲੈ ਲੋ, ਆ ਫੜੋ। ਹੁਣ ਮੈਂ ਤੈਨੂੰ ਕਿਹੜਾ ਨਾਂ ਲੈ ਕੇ ਬੁਲਾਵਾਂ, ਮੈਨੂੰ ਨਾਂ ਦਾ ਹੀ ਨਹੀਂ ਪਤਾ।
मेरी भतीजी है ना, मेरी भतीजी ठीक नहीं ना, मुझे भी कुछ ਚੰਗਾ नहीं लगता।
ਚੱਲ ਆ ਖਾ ਲਾ ਫਿਰ, ਆ ਮੈਂ ਤੈਨੂੰ ਹੋਰ ਅਮਰੂਦ ਦੇ ਨਾਲ ਲਿਫਾਫੇ ਪਾ ਕੇ ਨਾਲ ਲੈ ਜਾ। ਅੱਛਾ ਚੱਲ ਫੜ ਤੂੰ, ਚੱਲ।
नहीं सरदार जी, ਤੁਸੀਂ खा लो, खा लो ਤੁਸੀਂ, आपके घर पे कोई है तो नहीं है।
ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਖਾ ਲੂੰਗਾ ਬਹੁਤ ਆ। ਸਾਡੇ ਬਾਗ ਲੱਗੇ ਆ, ਉਹ ਵੇ ਬਾਗ ਕਿੰਨਾ ਸਾਡਾ, ਸਾਡੇ ਕੋਲ ਬਹੁਤ ਅਮਰੂਦ ਆ।
चलो आ लो सरदार जी, एक पीस।
ਖਾ ਲੋ ਖਾ ਲੋ ਖਾ ਲੋ ਖਾ ਲੋ ਖਾ ਲੋ, ਆ ਲੋ, ਆ ਲੈ ਕੜਾਈ ਲੈ, ਲਫਾ ਝੋਲਾ ਕਰ ਝੋਲਾ।
नहीं सरदार जी, आ लो सरदार जी, पहला पकड़ो ना इसको।
ਆ ਨਾਲ ਹੀ ਲੈ ਜੀ ਮੁੜ ਕੇ, ਆ ਲੈ ਪੈਸੇ।
सरदार जी मैं बड़ी दुखी हाँ,
ਕਿਉਂ, ਕੀ ਹੋਇਆ ਵਾ?
जो मेरी भतीजी है ना।
ਨਾ ਇਹਦਾ
नहीं
ਰੋ ਨਾ ਫਿਰ, ਰੋ ਨਾ ਨਾ ਰੋ ਕੇ ਗੱਲ ਨਹੀਂ ਕਰੀਦੀ ਹੁੰਦੀ।
ठीक,
ਜੇ ਕਰੀਦੀ ਗੱਲ ਤੇ ਉਦਾਂ ਗੱਲ ਦੱਸ ਮੈਨੂੰ, ਗੱਲ ਕੀ ਆ? ਖਰਿਆ ਕਿਸੇ ਨੂੰ ਦੁੱਖ ਦੱਸੀਏ ਤੇ ਦੁੱਖ ਘਟ ਜਾਂਦਾ।
उसका कोई भी नहीं है, नैनी का कुछ नहीं है।
ਕਿਉਂ, ਉਹਦਾ ਮਾਂ ਪਿਓ?
किस्मत ਮਾੜੀ है उस लड़की की बहुत, उसके साथ मेरी भी बहुत ਮਾੜੀ है किस्मत।
ਨਹੀਂ ਨਹੀਂ, ਉਹ ਤੁਸੀਂ ਗੱਲ ਤੇ ਕਰੋ, ਤੁਹਾਡੀ ਕਿਸਮਤ ਉਗੜ ਜੂਗੀ। ਤੁਸੀਂ ਤੇ ਗੱਲ ਨਹੀਂ ਕਰਦੀਆਂ, ਗੱਲ ਕਰੋਗੇ ਤੇ ਕਿਸਮਤ ਉੱਜੜ ਜੂ।
ਅਸੀਂ ਦੋਵੇਂ ਭੂਆ ਭਤੀਜੀ ਆਉਂਦੀਆਂ, ਫੇਰਾ ਲਾ ਜਾਂਦੀਆਂ, ਪੈਸਾ ਕਮਾ ਕੇ ਲੈ ਜਾਂਦੀਆਂ। ਅੱਜ ਮੈਂ ਅਕੇਲੀ ਤੁਰੀ ਫਿਰਦੀ ਆ, कोई पैसा नहीं मिला, कुछ नहीं मिला मुझे।
ਤੂੰ ਆ ਲੈ ਪੈਸੇ ਫੜ।
रहने दो सरदार जी, आपका कोई काम तो नहीं किया, पैसा क्या करूंगी मैं।
ਆ ਫੜ, ਕੋਈ ਨਹੀਂ, ਤੂੰ ਲੈ ਪਕੜ ਲਾ ਨਾ, ਪੈਸੇ ਪਕੜ ਲਾ, ਆ ਪਕੜ ਲਾ,
चल एक दे दो, थोड़ा सा दे दो, इतना दे दो बस।
ਆ ਵੀ ਲੈ ਲਾ।
ऐसा मत करो ना सरदार जी, ऐस,
ਮੈਂ ਕੀ ਆ, ਓਹੋ, ਉਹ ਥੱਲੇ ਡਿੱਗ ਪੈਣੇ ਸੀ, ਇਹ ਮਾਇਆ ਨੂੰ ਥੱਲੇ ਨਹੀਂ ਸੁੱਟੀਦਾ।
ऐसा मत करो, हम लोग आपके घर से नहीं आएंगे जब ऐसे करोगे तो हरकत।
ਮੈਂ ਕੋਈ ਬੋਲਿਆ ਆਪਕੋ ਕੁਛ?
आज मेरी भतीजी नहीं ना मेरे साथ में, आप लोग ऐसे नहीं करोगे।
ਤੂੰ ਆ ਫੜੋ, ਆ ਲੈ ਫੜ, ਆ ਅਮਰੂਦ ਖਾ ਲਾ।
नहीं, मैं बस ले लिया जितना चाहिए।
ਚੱਲ ਆ ਲੈ ਜਾ ਫਿਰ, ਆ ਲੈ ਜਾ, ਲੈ ਕਰ ਝੋਲਾ, ਝੋਲਾ ਕਰ।
चलो हाँ दे दो, दे दो सरदार जी, आपका भला होगा,
ਕੱਲ ਨੂੰ ਆਉਣਾ ਨਾ ਫੇਰ ਮੈਂ ਹੋਰ ਲੈ ਕੇ ਦਊਂ।
आपको परमात्मा बहुत ज्यादा देगा, आपका घर बस जाएगा।
ਆ ਵੀ ਲੈ ਜਾ ਕੜਾਈ ਵੀ, ਇਹ ਪੁਰਾਣੀ ਕੜਾਈ ਲੈ ਜਾ ਤੇ ਨਵੀਂ ਮਿਲ ਜੂਗੀ, ਨਾਲ ਪੈਸੇ ਦੇ ਦਾਂਗੇ।
हाँ ठीक है सरदार जी, ये ले जाती हूँ।
ਆਹੋ, ਆ ਕੜਾਈ ਲੈ ਜਾ ਫਿਰ।
सरदार जी आपका घर और बड़ा हो जाए, आपके घर आपकी जनानी आए और खाना वाना बनाए, आप खुश रहो, खुश रहो सरदार जी।
ਹੂੰ। ਵੱਡਾ ਘਰ ਤੇ ਤਾਂ ਹੀ ਹੋਣਾ ਨਾ
हम लोग तो बहुत दुखी हैं।
ਜੇ ਕਿਤੇ ਤੇ ਤੂੰ ਆ ਜੇ ਤੇ ਹੈਂ, ਵੱਡਾ ਘਰ ਤੇ ਤਾਂ ਮੇਰਾ ਹੋਣਾ ਹੀ ਜੇ ਤੂੰ ਕਿਤੇ ਆ ਜੇ ਤੇ ਚਾਰ ਚੰਨ ਲੱਗ ਜਾਣ ਮੇਰੇ ਘਰ ਨੂੰ, ਰਸ਼ਨਾਈਆਂ ਹੀ ਰਸ਼ਨਾਈਆਂ। ਆਹਾ, ਫਿਰ ਮੈਂ ਆਖਾਂ ਅੱਜ ਕੌਣ ਪ੍ਰਾਹੁਣਾ ਆਇਆ ਨੀ, ਫੁੱਲ ਖਿੜ ਗਏ ਨੇ ਸੂਹੇ। ਅੱਜ ਕੌਣ ਪ੍ਰਾਹੁਣਾ ਆਇਆ ਜੀ, ਫੁੱਲ ਖਿੜ ਗਏ ਨੇ ਸੂਹੇ। ਮੈਂ ਯਾਰ ਗਾਣਾ ਗਾਉਣ ਡਿਆ, ਉਹਨੇ ਆਪਣੇ ਦੁਖੀ ਮਨ ਨਾਲ ਗੱਲ ਦੱਸ ਕੇ ਗਈ ਆ। ਹੈਂ, ਪੂਰੀ ਗੱਲ ਦੱਸੀ ਨਹੀਂ ਉਹਨੇ ਵੀ ਨੈਣੀ ਦਾ ਕੀ ਗੱਲ ਹੋਈ ਆ, ਉਹ ਨਹੀਂ ਗੱਲ ਇਹਨੇ ਦੱਸੀ ਪੂਰੀ। ਆਂਦੀ ਦੁਖੀ ਬੜੇ ਆਂ ਅਸੀਂ। ਖੈਰ ਸਲਾ, ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਗੱਡੀਆਂ ਵਾਲਿਆਂ ਦੀ ਵੀ ਕਾਹਦੀ ਜ਼ਿੰਦਗੀ ਆ, ਅੱਜ ਇਸ ਪਿੰਡ ਬੈਠੇ ਆ, ਕੱਲ ਨੂੰ ਉਸ ਪਿੰਡ ਬਹਿਣਾ। ਮੈਂ ਤੇ ਇਹਨੂੰ ਆਖਣ ਡਿਆ ਵੀ ਤੂੰ ਇੱਕ ਥਾਂ ਟਿਕ ਕੇ ਬਹਿ ਜਾਓ ਹਾਂ, ਤੁਹਾਡਾ ਵੀ ਘਰ ਬਾਹਰ ਬਣ ਜਾਊਗਾ। ਤੁਹਾਡਾ ਨਹੀਂ ਜੀ ਕਰਦਾ ਵੀ ਸਾਡਾ ਵੀ ਘਰ ਬਣਿਆ ਹੋਵੇ? ਸ਼ਾਇਦ ਪਊਗਾ ਮੇਰੀ ਆਸਾਂ ਨੂੰ ਬੂਰ ਲੱਗਦਾ, ਏਦਾਂ ਹਨੋਰਾ ਹਨਾਰਾ ਮਾਰਾਂਗੇ ਤੇ।
ਤੈਨੂੰ ਵੀ ਛੱਡਦੇ ਆ ਜਦੋਂ ਮੱਝ ਚੋਣੀ ਆ।
ਜੇ ਕੁਝ ਉਹਨੂੰ ਪਾਵਾਂਗੇ ਤੇ ਤਾਂ ਹੀ ਦੁੱਧ ਦਊਗੀ ਉਹ ਵੀ। ਵੇਖ ਕਿੱਦਾਂ ਡਿੰਗਣ ਡਈ ਆ। ਟਾਈਮ ਹੋਇਆ ਨਾ ਸ਼ਾਮਾਂ ਦਾ ਹੁਣ ਵੰਡ ਦਾ, ਤਾਂ ਕਰਕੇ ਹੀ ਆ। ਉਹ ਸਗਾਤ ਇੱਕ ਕੁਝ ਕਰਨ ਹੀ ਨਹੀਂ ਦਿੰਦੀ ਮੈਨੂੰ। ਫਿਰ ਕਹਿੰਦੀ ਕਿੱਡਾ ਫਿੱਟੀ ਆ। ਜਦੋਂ ਮੈਂ ਸਾਰਾ ਦਿਨ ਕੂਚਾ ਕਚਾਈ ਕਰਨੀ ਆ, ਅੱਗੋਂ ਵਾ ਮੇਰੇ ਵਾਸਤੇ ਹੁਣ ਪਿਆ ਵਾ। ਮੱਝ ਨੂੰ ਸੂਈ ਆ ਨਵੀਂ ਨਵੀਂ, ਇਹਨੂੰ ਵੰਡ ਰਿੰਨ ਕੇ ਮੈਂ ਪਾਉਣਾ ਵਾ ਤੇ ਖਾਣਾ ਵੀ ਤੇ ਫਿਰ ਮੈਂ ਹੀ ਆ ਨਾ, ਜਿੰਨੇ ਕਰਨਾ ਉਹਨੇ ਤਾਂ ਖਾਣਾ ਹੀ ਖਾਣਾ। ਪਤਾ ਨਹੀਂ ਉਹ ਕੜਾਈ ਕਿੱਥੇ ਆ, ਮੈਂ ਤਾਂ ਵੰਡ ਰੱਖਾਂ। ਇੱਥੇ ਰੱਖੀ ਸੀ ਮੈਂ ਅੰਦਰ ਕੱਲ ਰਿੰਨ ਕੇ ਵੰਡ। ਇੱਕ ਨਾ ਮੈਨੂੰ ਸਮਝ ਨਹੀਂ ਆਉਂਦੀ ਸੱਚੀ। ਅੱਗੇ ਤਾਂ ਚੱਲ ਮੈਂ ਕਦੇ ਇੱਥੇ ਆਈ ਨਹੀਂ ਬਾਹਰ ਹਵੇਲੀ ਵੂਲੀ, ਹੁਣ ਮੈਂ ਆਉਣ ਲੱਗੀ ਆ, ਹੁਣ ਮੈਨੂੰ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਕਿ ਚੀਜ਼ਾਂ ਚੱਲ ਕਿੱਥੇ ਗਈਆਂ ਵਾ। ਇੱਕ ਤਾਂ ਛੜੇ ਜਿਹੇ ਦਾ ਮੈਨੂੰ ਪਤਾ ਵੀ ਨਹੀਂ ਲੱਗਦਾ ਚੀਜ਼ ਕਿੱਥੇ ਅੱਗ ਲਾ ਛੱਡਦਾ ਵਾ। ਮੈਂ ਚੱਲ ਮੱਝ ਨੂੰ ਵੰਡ ਰਿੰਨ ਕੇ ਪਾ ਦਿੰਨੀ ਆ। ਹਾਏ ਹਾਏ, ਕੀ ਰੱਖਿਆ ਛੜੇ ਨੇ ਗੰਦ ਮੁੰਦ ਜਿਹਾ। ਆ ਕੀ ਆ? ਹੂੰ ਹੂੰ ਪਤਾ ਨਹੀਂ ਕੀ ਕੁਛ ਰੱਖ ਛੱਡਦਾ ਈ ਛੜਾ। ਹਾਏ, ਕੜਾਈ ਕਿੱਥੇ ਚਲ ਗਈ, ਅੱਗ ਲੱਗਣੀ। ਹੁਣ ਮੈਂ ਸਗਾਤ ਨੂੰ ਪੁੱਛਣ ਜੋਗੀ ਵੀ ਹੈ ਨਹੀਂ ਤੇ ਨਾ ਉਹਨੂੰ ਮੈਂ ਪੁੱਛਣੀ ਆ, ਵੱਡੇ ਥਾਂ ਮੈਂ ਵਾਂ। ਹਾਏ, ਕਿੱਥੇ ਰੱਖਤੀ ਆ? ਰੱਖੀ ਤੇ ਮੈਂ ਇੱਥੇ ਹੀ ਕੱਲ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਇਹ ਚੀਜ਼ਾਂ ਜਾਂਦੀਆਂ ਤੇ ਜਾਂਦੀਆਂ ਕਿੱਥੇ ਆ। ਕਿੱਥੇ ਚਲ ਗਈ ਕੜਾਈ ਨੂੰ ਕੌਣ ਲੈ ਗਿਆ ਫੜ ਕੇ ਇੱਥੋਂ? ਨਾ ਕੋਈ ਇੱਥੇ ਸਾਡੇ ਘਰ ਆਉਂਦਾ ਵਾ, ਨਾ ਕੋਈ ਜਾਂਦਾ ਵਾ। ਹਾਏ ਰੱਬਾ, ਕਿਹਨੂੰ ਪੁੱਛਾਂ ਇੱਥੋਂ ਹੁਣ ਮੈਂ? ਤੇ ਕੜਾਈ ਗਈ ਤੇ ਗਈ ਕਿੱਥੇ? ਉਹ ਛੜਾ ਹੀ ਉਹ ਦੋ ਤਿੰਨ ਦਿਨ ਹੋ ਗਏ ਹਵੇਲੀ ਆਇਆ ਹੀ ਨਹੀਂ ਤੇ ਨਾ ਆਪਾਂ ਨੂੰ ਆਉਣ ਹੀ ਦਿੱਤਾ ਵਾ। ਆਉਣ ਤੇ ਪਹੁੰਚ ਕੇ ਹਾ ਤੇਰੇ ਰੱਖੇ ਜਾ ਨਖੱਤਿਆ, ਨਖੱਤੇ ਉਧਰੋਂ ਨਹੀਂ ਛੱਡਦੀ ਮੈਨੂੰ, ਮੇਰੀ ਚੁੰਨੀ ਦਾ ਥੇ ਕਰਤਾ ਹੀ ਨਖੱਤੇ ਨੇ। ਪਰਾਂ ਮਰ ਤੂੰ ਵੀ ਜਾ ਕੇ ਹੋਣਿਆ, ਸੜੀ ਬਲੀ ਮੈਂ ਅੱਗੇ ਆਈ ਆ ਤਾਂ ਆਹ ਵੇਖ ਲੈ ਇਹਦੇ ਕੰਮ। ਪਰਾਂ ਮਰੋ, ਮੇਰੇ ਗਲੋਂ ਲੱਥੋ ਕਿਤੇ ਜਾ ਕੇ ਤੁਸੀਂ। ਤੁਸੀਂ ਚੌਣਾ ਮੇਰੇ ਕਰਮਾਂ 'ਚ ਰੱਖਿਆ ਸੀ। ਦਫਾ ਹੋਵੋ ਜਾ ਕੇ ਪਰਾਂ।
ਯਾਰ ਕਿੰਨੀਆਂ ਅਸੀਸਾਂ ਦੇ ਕੇ ਗਈ ਆ। ਇਹ ਤੇ ਕਹਿੰਦੀ ਸੀ ਖੈਰ ਸੱਲਾ, ਅੱਜ ਇਹਨੇ ਪ੍ਰਮਾਤਮਾ ਆਖਿਆ। ਅੱਜ ਇਹ ਹਿੰਦੀ ਵੀ ਬੋਲਣ ਡਈ ਆ, ਕਦੀ ਇਹ ਪੰਜਾਬੀ ਬੋਲਦੀ ਆ। ਪੰਜਾਬੀ ਤੇ ਤਾਂ ਬੋਲਦੀ ਆ ਨਾ, ਕਿਤੇ ਚਿਰਾਂ ਦੇ ਹੀ ਰਹਿੰਦੇ ਆ ਇੱਥੇ ਪੰਜਾਬ 'ਚ, ਤਾਂ ਹੀ ਇਹਨਾਂ ਨੇ ਪੰਜਾਬੀ ਸਿੱਖ ਲਈ ਆ। ਆਹ ਤੇ ਬਿਹਾਰ ਚੋਂ ਜਿਹੜੇ ਵਿਚਾਰੇ ਪਰਦੇਸੀ ਆਉਂਦੇ, ਉਹ ਦੋ ਸਾਲ ਰਹਿ ਜਾਣ ਤੇ ਉਹ ਸਿੱਖ ਲੈਂਦੇ। ਇਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਚਿਰ ਆ- ਆਇਆਂ ਨੂੰ ਹੋਇਆ ਹੋਣਾ। ਹਾਂ, ਇਹ ਅੱਜ ਇਹਨੇ ਪ੍ਰਮਾਤਮਾ ਦਾ ਹੀ ਨਾਂ ਲਿਆ ਵਾਕਿਆ ਹੀ। ਇਹ ਕਹਾਣੀ ਦੇ ਵਿੱਚ ਰਾਜ ਆ, ਕੋਈ ਰਾਜ ਆ।
ਬਾਲਟੀਆਂ ਨੂੰ ਥੱਲੇ ਲਵਾ ਲਓ, ਪੀਪਿਆਂ ਨੂੰ ਢੱਕਣ ਲਵਾ ਲਓ।
कोई सुनता नहीं है। हाय सरदार जी, क्या हुआ? आपने तो मुझे दिया है।
ਉਹ ਸੁਣ ਲਾ, ਮੇਰੀ ਗੱਲ ਸੁਣ ਲਾ। ਤੂੰ ਮੇਰੀ ਪਹਿਲਾਂ ਗੱਲ ਸੁਣ ਲਾ, ਕੋਈ ਗੱਲ ਨਹੀਂ ਗੀ।
हाय सरदार जी,
ਮੇਰੇ ਮਨ ਨੂੰ
मैं कुछ नहीं चुरा के लिया आपके घर पे, देख लो मुझे, मेरा थैला देख लो, ये देख लो।
ਮੈਂ ਤੈਨੂੰ ਚੁਰਾਉਣ ਦੀ ਗੱਲ ਨਹੀਂ ਕੀਤੀ, ਮੇਰੇ ਮਨ ਨੂੰ ਇੱਕ ਪਚੱਤਰੀ ਜੀ ਲੱਗ ਗਈ ਗੱਲ ਦੀ, ਮੈਨੂੰ ਵਹਿਮ ਪੈ ਗਿਆ।
क्या है सरदार जी?
ਪਹਿਲਾਂ ਤੂੰ ਖੈਰ ਸੱਲਾ ਕਹਿੰਦੇ ਹੁੰਦੇ ਸੀ, ਅੱਜ ਤੂੰ ਆਖਿਆ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪ੍ਰਮਾਤਮਾ ਦੀ ਅੱਜ ਗੱਲ ਕੀਤੀ ਤੁਸੀਂ।
सरदार जी, सभी धर्म एक है, अल्लाह है, परमात्मा है, वाहेगुरु है, जो भी है सभी एक है।
ਉਹ ਉਹ ਮੈਨੂੰ ਵੀ ਪਤਾ ਵਾ, ਪਰ ਮੈਨੂੰ ਕੋਈ ਦਾਲ 'ਚ ਕਾਲਾ ਲੱਗਦਾ।
ओ सरदार जी, कुछ नहीं आपके घर से चुराया, देख लो।
ਚੁਰਾਨੇ ਕੀ ਮੈਂ ਬਾਤ ਹੀ ਨਹੀਂ ਕਰ ਰਿਹਾ। ਤੈਨੂੰ ਤੂੰ ਬੋਲਿਆ ਸੀ।